ਬਾਪੂ ਜੀ ਜਿਵੇਂ ਅਸੀਂ ਦੇਖਦੇ ਹਾਂ ਅੱਜ ਕੱਲ ਅਸੀਂ ਇੱਕ ਨੇਤਾ ਚੁਣਦੇ ਆ ਨੇਤਾ ਚੁਣਨ ਤੋਂ ਬਾਅਦ ਕੁਝ ਮਹੀਨੇ ਬਾਅਦ ਸਾਲ ਬਾਅਦ ਪਤਾ ਲੱਗਦਾ ਕਿ ਉਹਨੇ ਵੀ ਕੁਝ ਨਹੀਂ ਕੀਤਾ ਕੰਮ ਸਾਡੇ ਕੀ ਸਾਰੀ ਦੁਨੀਆ ਦੇ ਵਿੱਚ ਹੀ ਕਿਤੇ ਨਾ ਕਿਤੇ ਗੜਬੜ ਹੈ ਇਹ ਜਿਹੜੀ ਨੇਤਾਗਿਰੀ ਹੈ ਜਾਂ ਰਾਜ ਦਾ ਪੈਟਰਨ ਇਹਨਾਂ ਦਾ ਕਿਸ ਟਾਈਪ ਦਾ ਹੋਣਾ ਚਾਹੀਦਾ ਮੀਨਸ ਇੰਡੀਆ ਦੇ ਵਿੱਚ ਪੋਲਿਟੀਕਲ ਪੈਟਰਨ ਕਿਸ ਟਾਈਪ ਦਾ ਹੋਵੇ ਤਾਂ ਕਿ ਹਾਂ ਠੀਕ ਹੈ ਵਧੀਆ ਸਵਾਲ ਹੈ ਤੁਹਾਡਾ ਇਹ ਇਹ ਹੀ ਕੁਝ ਕਰਨ ਜਾ ਰਹੇ ਹਾਂ ਅਸੀਂ ਉਹ ਮੈਂ ਦੱਸਿਆ ਵੀ ਹੋਇਆ ਉਹਦੇ ਵਿੱਚ ਕਿ ਜਿਹੜੇ ਧਾਰਮਿਕ ਬੰਦੇ ਨੇ ਇਮਾਨਦਾਰ ਬੰਦੇ ਨੇ ਜਿੰਨੂੰ ਕੁਝ ਨਹੀਂ ਚਾਹੀਦਾ ਦੁਨੀਆ ਦੀ ਕੋਈ ਵਿੜਿਆਈ ਨਹੀਂ ਚਾਹੀਦੀ ਕੋਈ ਓਦਾ ਨਹੀਂ ਚਾਹੀਦਾ ਉਹ ਚੁੱਪ ਕਰਕੇ ਤਿਆਗ ਕਰਕੇ ਬੈਠੇ ਹੋਏ ਨੇ ਉਹ ਪਰਪਕਾਰੀ ਬੰਦੇ ਨੇ ਉਹ ਉਹ ਕਹਿਣਗੇ ਭਾਈ ਇਹ ਬੰਦੇ ਨੂੰ ਟਿਕਟ ਦੋ ਇਹਨੂੰ ਨਾ ਦੋ ਬਲਕਿ ਸਿਲੈਕਟੇ ਕਰ ਦਿਆ ਕਰਨਗੇ ਉਹ ਇਲੈਕਸ਼ਨ ਦੇਖੋ ਸੱਚਖੰਡ ਵਿੱਚ ਸਿਲੈਕਟਡ ਆਦਮੀ ਜਾਂਦੇ ਨੇ ਸਿਲੈਕਟ ਹੋ ਕੇ ਇਲੈਕਸ਼ਨ ਹੁੰਦਾ ਹੀ ਨਹੀਂ ਜਿਹਨੇ ਗੁਰੂ ਬਣੇ ਸਿਲੈਕਟ ਹੋ ਕੇ ਬਣੇ ਜਿਹਨੇ ਸੰਤ ਨੇ ਸਿਲੈਕਟ ਹੋ ਕੇ ਬਣਦੇ ਨੇ ਜੇ ਆਪਾਂ ਰਾਸ਼ਟਰਪਤੀ ਵੀ ਬਣਾਉਨੇ ਆ ਇਲੈਕਸ਼ਨ ਨਾਲ ਬਣਾਉਨੇ ਉੱਥੇ ਵੀ ਗੜਬੜ ਹੈ ਜਿਹੜਾ ਫੌਜਾਂ ਦਾ ਜਰਨਲ ਬਣਾਉਨੇ ਆ ਸਿਲੈਕਟ ਹੋ ਕੇ ਬਣਦਾ ਉੱਥੇ ਗੜਬੜ ਘੱਟ ਹੈ ਸਾਡੇ ਜਿਹੜੇ ਆਪਣੇ ਜੱਜ ਬਣਦੇ ਨੇ ਸਿਲੈਕਸ਼ਨ ਦੇ ਹੋ ਕੇ ਬਣਦੇ ਨੇ ਗੜਬੜ ਘੱਟ ਹੈ ਬਹੁਤ ਘੱਟ ਹੈ ਉਹਨਾਂ ਦੇ ਨੌ ਰਾਸ਼ਟਰਪਤੀਆਂ ਆ ਦੂਜਿਆਂ ਨੂੰ ਪ੍ਰਾਇਮਰੀ ਤੋਂ ਨੋ ਇਲੈਕਸ਼ਨ ਵਾਲਿਆਂ ਨੂੰ ਸਿਲੈਕਸ਼ਨ ਵਾਲਿਆਂ ਦੇ ਅਦਾਰੇ ਜਿਹੜੇ ਹੁਣ ਵੀ ਉਹ ਜੋ ਕੰਮ ਕਰ ਰਹੇ ਨੇ ਠੀਕ ਠਾਕ ਸਿਲੈਕਸ਼ਨ ਹੋ ਕੇ ਥੱਲੇ ਸਿਲੈਕਸ਼ਨ ਕਰਨ ਵਾਲੇ ਬੰਦੇ ਕਹੇ ਜੋ ਹੁਣ ਸਵਾਲ ਇਹ ਹੈ ਸਾਡੇ ਘੜਵੜ ਕਿਉਂ ਹੋਈ ਆ ਸਿਲੈਕਸ਼ਨ ਕਰਨ ਵਾਲੇ ਚੰਗੇ ਨਹੀਂ ਬੰਦੇ ਜਿਹੜੇ ਸਿਲੈਕਟ ਕਰਦੇ ਨੇ ਉਹ ਬੰਦੇ ਉਹਨਾਂ ਨਾਲ ਪਹਿਲਾਂ ਸੌਦਾ ਕਰਦੇ ਨੇ ਬੇਈਮਾਨ ਨੇ ਸਿਲੈਕਸ਼ਨ ਕਰਨ ਵਾਲੇ ਇਮਾਨਦਾਰ ਬੰਦੇ ਹੋਣ ਤੇ ਉਹ ਇਮਾਨਦਾਰਾਂ ਤੋਂ ਫਿਰ ਡਰਸਗੇ ਜਿਹਨੇ ਸਲੈਕਟ ਕੀਤਾ ਔਰ ਇਹ ਬਣਾ ਹੋਵੇ ਵੀ 5 ਸਾਲ ਲੱਖਣਾ ਨਹੀਂ ਚਾਹੇ ਚੌਥੇ ਦਿਨ ਹਟਾ ਦिए ਸੀ ਤੈਨੂੰ ਸਲੈਕਟ ਕਰਕੇ ਭੇਜਤਾ ਟਾਈਮ ਕੋਈ ਨਹੀਂ ਚਾਹੇ ਸਾਰੀ ਜ਼ਿੰਦਗੀ ਰੱਖੀਏ ਚਾਹੇ ਉਹਦੋਂ ਹਟਾ ਦिए ਦੁਪਹਿਰ ਨੂੰ ਤੇ ਕੋਈ ਇਹੋ ਜੀ ਗੱਲ ਕਰ ਦਮੈਂ ਟਾਈਮ ਕੋਈ ਨਹੀਂ ਪਰੇ ਚੇਂਜ ਕਿਦਾਂ ਹੋਏਗਾ ਬਾਪੂ ਜੀ ਇਹ ਸੁਣਨ ਨੂੰ ਬਹੁਤ ਵਧੀਆ ਹੈ ਉਹ ਦੁਖੀ ਹੋ ਜਾਣਗੇ ਲੋਕ ਆਪੇ ਮੰਨਣਗੇ ਪੈਟਰਨ ਨੂੰ ਤੰਗ ਦੇਖੋ ਦੁਖੀ ਹੋਏ ਸਾਰੇ ਮੰਨਣਗੇ ਇਹ ਪੈਟਰਨ ਨੂੰ ਕੁਝ ਪਾਰਟੀਆਂ ਬਣ ਗਈਆਂ ਜਿਵੇਂ ਹੁਣ ਗੇਜਰੀਵਾਲ ਦੀ ਬਣ ਗਈ ਉਹਨੇ ਬੰਦੇ ਉਹ ਜੀ ਵੀ ਆਵੜੇ ਤੇ ਉਹਨਾਂ ਨੂੰ ਸ਼ੰਟ ਆਊਟ ਕਰਤੇ ਐਂਦੀ ਕੋਈ ਪਾਰਟੀ ਡਿਵੈਲਪ ਹੋ ਜੂਗੀ ਦੇਖੋ ਹੋ ਸਕਦੀ ਹੈ ਇਮਾਨਦਾਰਾਂ ਦੀ ਪਾਰਟੀ ਹੋਵੇ ਸ਼ੁਰੂਆਤ ਤਾਂ ਹੋਈ ਐ ਨਾ ਉਹ ਪਾਰਟੀ ਦੇ ਵਲ ਕੀਤੀ ਜਾਊਗੀ ਇਮਾਨਦਾਰਾਂ ਦੀ ਲੋਕ ਫਿਰ ਦੇਖ ਕੇ ਸਾਰੇ ਇਮਾਨਦਾਰ ਕੋਈ ਧਰਮ ਦਾ ਉੱਥੇ ਲਿਆਜ ਨਹੀਂ ਹੋਊ ਸਾਰੇ ਧਰਮਾਂ ਦੇ ਬੰਦੇ ਉੱਚ ਆ ਜਾਣਗੇ ਇਮਾਨਦਾਰ ਉਸੇ ਪਾਰਟੀ ਕੇ ਜੀ ਵੱਲ ਵੀ ਆਪਣੀ ਵਰਦੀ ਕਰਦਾ ਇੱਥੇ ਵੀ ਨਹੀਂ ਇਹ ਵੀ ਨਹੀਂ ਚੱਲਣੀ ਵਰਦੀ ਤੇਰੀ ਉਹ ਵੀ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਗੜਬੜ ਹੈ ਵੀ ਮੇਰੇ ਤੇ ਹਾਬੀ ਨਾ ਹੋ ਜਾਣ ਭਾਵੇਂ ਚੰਡੇ ਕੰਮ ਕਰਦਾ ਪਬਲਿਕ ਦੇ ਪਰ ਉਹਨੂੰ ਐ ਖਤਰਾ ਮੈਂ ਪਿਛੇ ਨਾ ਚਲੇ ਜਾਵਾਂ ਕੋਈ ਹੋਰ ਕੈਪਚਰ ਨਾ ਕਰ ਲਵੇ ਪਾਰਟੀ ਉਹ ਇਹ ਜੱਗ ਨਹੀਂ ਰਹੂਗਾ ਕਿਉਂਕਿ ਜਿਹੜੇ ਸਿਲੈਕਸ਼ਨ ਕਰਨ ਵਾਲੇ ਬੰਦੇ ਹੁਣ ਸੱਤਾ ਤੋਂ ਬਾਹਰ ਰਹਿਣਗੇ ਸੱਤਾ ਜ ਨਹੀਂ ਆਉਣਗੇ ਬਿਲਕੁਲ ਵੀ ਹੋ ਜਾਊਗਾ ਸਿਲੈਕਟਡ ਬੰਦੇ ਆਉਣਗੇ আর ਉਹਨਾਂ ਦੇ ਜਿਹੜੇ ਬੰਦੇ ਨੇ ਧਾਰਮਿਕ ਹੁੰਦੇ ਪਬਲਿਕ ਉਹਨਾਂ ਕੋ ਜਾਊਗਾ ਤੁਸੀਂ ਬੰਦੇ ਭੇਜੇ ਨੇ ਅ ਦੱਸੋ ਐ ਕਰ ਰਹੇ ਨੇ ਸ਼ਿਕਾਇਤ ਉਹਨਾਂ ਕੋ ਜਾਊ ਹੂੰ ਮੈਂ ਨੇ ਤਾਂ ਉੱਪਰ ਵੀ ਕੋਈ ਰਿਸਪਾਂਸਿਬਲ ਹੋਵੇ ਜੋ ਦੀ ਹਾਂ ਉਹ ਫਿਰ ਉਹਨਾਂ ਦਾ ਕੰਨ ਫੜਨੇ ਪੁੱਛਣਗੇ ਬਰਾਕੇ ਵੀ ਭਾਈ ਆਹ ਪਬਲਿਕ ਬੈਠੀ ਆਇਆ ਕਹਿੰਦੀ ਐ ਤੂੰ ਦੇ ਜਵਾਬ ਜਵਾਬਦੇਹੀ ਨਹੀਂ ਹੈ ਜਵਾਬਦੇਹੀ ਉਹਨਾਂ ਮੁਰੇ ਜਿਹੜੇ ਉਹਨਾਂ ਦੇ ਥੱਲੇ ਪੁਲਿਸ ਹੈ ਪੁਲਿਸ ਸਾਡੇ ਅੰਡਰ ਰਹੂਗੀ ਸਰਕਾਰ ਅੰਡਰ ਨਹੀਂ ਰਹਿ ਸਕਦੀ ਪੁਲਿਸ ਲਈ ਪੁਲਿਸ ਹੈ ਜੇ ਉਹਨਾਂ ਦੇ ਅੰਡਰ ਵੀ ਕੰਮ ਕਰੂਗੀ ਤਾਂ ਜੇ ਉਹਦੀ ਪੁਲਿਸ ਦੀ ਸ਼ਿਕਾਇਤ ਹੈ ਉਹ ਸਾਡੇ ਕੋਲ ਜਾਊਗੀ ਅੱਗੇ ਸੁਪਰੀਮ ਪਾਵਰ ਉਹਨਾਂ ਕੋ ਰਹੂਗੀ ਕਾਰਿਆਕਾਰੀ ਇਹ ਰਹਿਣਗੇ ਕਾਰਿਆਕਾਰੀ ਤਾਂ ਇਹ ਸਰਕਾਰ ਰਹੂਗੀ ਪਰ ਸੁਪਰੀਮ ਉਹ ਹੀ ਰਹਿਣਗੇ ਸੁਪਰ ਪਾਵਰ ਉਹਨਾਂ ਕੋ ਹੂ ਸੁਪਰੀਮ ਤਾਂ ਨਹੀਂ ਕਹਿ ਸਕਦੇ ਸੁਪਰ ਸੁਪਰੀਮ ਦਾ ਪਰਮੇਸ਼ਰ ਹੈ ਉਹ ਪਰਮੇਸ਼ਰ ਦੇ ਪਰਥਾਇ ਕੰਮ ਕਰਨਗੇ ਸੁਪਰ ਪਾਵਰ ਵਾਲੇ ਧਰਮ ਦੇ ਪਰਥਾਇ ਪਾਵਰ ਵੀ ਸਭ ਨੂੰ ਇਨਸਾਫ ਮਿਲੇ ਸਭ ਨੂੰ ਬਰਾਬਰ ਦਾ ਹੱਕ ਮਿਲੇ ਇਹਨਾਂ ਦੀਆਂ ਗੱਲਾਂ ਨੇ ਉਹ ਕਰਕੇ ਦਿਖਾਉਣਗੇ ਪਪੂ ਜੀ ਕੱਤ ਤੱਕ ਪੋਸੀਬਲ ਹੈ ਕਿ ਇਹ ਮੂਰਤ ਰੂਪ ਚ ਆ ਜਾਏਗਾ ਉਹਨਾਂ ਨੇ 2030 ਤੋਂ ਸ਼ੁਰੂ ਲਿਖਿਆ ਵੀ 2030 ਤੱਕ ਕਦੀ ਸ਼ੁਰੂਆਤ ਕਰ ਦਾਂਗੇ ਅਜੰਡਾ 2030 ਦਾ ਮਤਲਬ ਇਹ ਹੈ 2030 ਤੱਕ ਇਹਦੀ ਤਿਆਰੀ ਇਹਦਾ ਮੁੱਢ ਵੱਜ ਜਾਊਗਾ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਇਕੱਠੇ ਹੋ ਰਹੇ ਨੇ ਬੰਦੇ ਤਾਂ ਹੀ ਸੈਂਟਰਲਾਈਜ਼ ਹੋਏਗਾ ਇਹ ਤਾਂ ਹੀ ਸੈਂਟਰਲਾਈਜ਼ ਹੋਊਗਾ ਜਿਵੇਂ ਇੱਕ ਦੇਸ਼ ਤੇ ਗੱਲ ਨਾ ਹੋ ਕੇ ਪੂਰੀ ਦੁਨੀਆ ਦੀ ਗੱਲ ਹੋਏਗੀ ਤਾਂ ਇਹ ਕਦੇ ਤਾਂ ਹੋ ਹੀ ਨਹੀਂ ਸਕਦੀ ਹੈ ਆਪਸ ਦੇ ਵਿੱਚ ਵੀ ਉਹਨਾਂ ਦੇ ਵਿੱਚ ਪ੍ਰੇਮ ਰਹੇਗਾ ਬਿਲਕੁਲ ਬਿਲਕੁਲ ਇੱਕ ਦਿਨ ਤੱਕ ਮੈਂ ਹੁਣ ਦੱਸੋ ਹਿੰਦੂ ਸਾਰੀ ਦੁਨੀਆ ਚ ਨੇ ਸਿੱਖ ਸਾਰੀ ਦੁਨੀਆ ਚ ਨੇ ਮੁਸਲਮਾਨ ਸਾਰੀ ਦੁਨੀਆ ਚ ਨੇ ਦੁਨੀਆ ਇੱਕੋ ਹੀ ਆ ਫਿਰ ਪ੍ਰੈਕਟੀਕਲ ਤਾਂ ਇਹੀ ਹੈ ਪ੍ਰੈਕਟੀਕਲ ਤਾਂ ਇਹੀ ਹੈ ਇਹਨੂੰ ਕੋ ਰੋਕ ਨਹੀਂ ਸਕਦਾ ਇਲਾਜ ਇਹ ਚ ਹੈ ਨਹੀਂ ਇਲਾਜ ਨਹੀਂ ਕੋਈ ਜਾਂ ਫਿਰ ਆਪੇ ਇਮਾਨਦਾਰ ਬਣ ਜਾਣ ਡਰਦੇ ਦੇਖੋ ਨਾ ਇਹ ਡਰਤੋਂ ਜੇ ਇਹ ਮੰਦਰੀ ਵਾਲ ਨੂੰ ਆ ਬਣਿਆ ਲੀਡਰ ਫਿਰ ਵੀ ਕੋਈ ਗੱਲ ਹੈ ਪ੍ਰੈਸ਼ਰ ਤਾਂ ਹੈ ਨਾ ਪ੍ਰੈਸ਼ਰ ਤਾਂ ਬਣਾਇਆ ਨਾ ਆ ਅੱਗੇ ਨੂੰ ਕਹਿੰਦਾ ਕਰਨਗੇ ਵੀ ਇਹਨੂੰ ਨਾ ਬੋੜਦੇ ਹੋ ਬਈ ਇਹਨੇ ਐਡਵਰਟ ਕੀਤੀ ਹੈ ਇਹਨਾਂ ਦੀ ਗੱਲ ਮੰਨਣਗੇ ਫੇ ਲੋਕ ਉਹਨਾਂ ਨੂੰ ਪਤਾ ਲੋਕਾਂ ਨੂੰ ਜੇ ਇਹਨਾਂ ਨੇ ਕਹਿਤਾ ਨਾ ਕਰਿਓ ਤਖਤਾ ਫੜ ਦਣਗੇ ਡੱਡੇ ਕੰਮ ਕਰਨਗੇ ਇਹ ਡਰ ਤੋਂ ਉਹਨਾਂ ਨੇ ਕੰਮ ਕਰ ਸਕਦੇ ਬਾਕੀ ਹਜੇ ਵੀ ਅੱਜ ਕੱਲ੍ਹ ਜਿਵੇਂ ਕਈ ਲੋਕਾਂ ਤੇ ਗਲਤ ਕੇਸ ਹੋ ਜਾਂਦੇ ਨੇ ਕਈ ਲੋਕ ਗਲਤ ਝੂਠੇ ਕਿਸੇ ਨੂੰ ਜੇਲ੍ਹ ਚਲੇ ਜਾਂਦੇ ਨੇ ਇਹ ਕਈਆਂ ਤੇ ਨਜਾਇਜ਼ ਹੋ ਜਾਂਦੀ ਹੈ। ਉਹਦੇ ਵਾਸਤੇ ਕੀ ਕੁਝ ਹੋ ਸਕਦਾ ਹੈ? ਕੁਝ ਕੀ ਕੁਝ ਕਰ ਰਹੇ ਆਪਾਂ? ਓਹੋ ਉਹ ਉਹਦੇ ਵਾਸਤੇ ਹੋਊਗਾ ਹੋਰ ਕੀ ਹੋਊਗਾ? ਜਿਵੇਂ ਤੁਸੀਂ ਇਹ ਦੇਖੋ ਜਬਾਬ ਦੇ ਹੀ ਨਹੀਂ ਕਿਸੇ ਦੀ ਜਿਹਨੇ ਕੋ ਝੂਠਾ ਕੇਸ ਪਾਇਆ ਹੈ। ਜੇ ਕਿਸੇ ਨੇ ਝੂਠਾ ਕੇਸ ਪਾਤਾ ਨਾ ਵੀ ਇਹਨੂੰ 10 ਸਾਲ ਦੀ ਕੈਦ ਹੋਵੇ ਉਲਟਾ ਉਹਦੇ ਤੇ ਭੇਜੂ ਥਾਣੇਦਾਰ ਤੇ ਪੁਲਿਸਰ ਜਿੰਨੇ ਵੀ ਇਨਵੋਲਵ ਨੇ ਚਲੋ ਤੁਸੀਂ ਚਲੋ ਜਿਹੜੇ ਤੇ ਆ ਪਹਿੜ ਜਾਣਗੇ ਹੁਣ ਤੱਕ ਇਹ ਮਿੱਲੀ ਭੁਗਤਾਂ ਇਹਨਾਂ ਦੀ ਹੁੰਦਾ ਨਹੀਂ ਕੁਛ ਕਿਸੇ ਨੂੰ ਛੁੱਟ ਨਹੀਂ ਸਕਦਾ ਫਿਰ ਕੋਈ ਵੀ ਕਰੂਏ ਨਹੀਂ ਆਪੇ ਹਟ ਜਾਣਾ ਇਹ ਤਾਂ ਜਦੋਂ ਆ ਜਾਂਦਾ ਨਾ ਇਮਾਨਦਾਰ ਉੱਤੇ ਅਫਸਰ ਆਪੇ ਹਟ ਜਾਂਦੇ ਨੇ ਇਹ ਤਾਂ ਸ਼ਾਇਦ ਹੀ ਕੰਮ ਕਰਦੇ ਨੇ ਅਫਸਰਾਂ ਨੂੰ ਤਾਂ ਅਫਸਰ ਕਾਹਨੂੰ ਕਰਦੇ ਨੇ ਇੱਕ ਰਹਉਂਦੇ ਨੇ ਉੱਥੇ ਉਹਨਾਂ ਤੇ ਥਾਣੇਦਾਰ ਤੇ ਐਸਪੀ ਕਰਾਊਗਾ ਇਹ ਕੋਈ ਮੰਤਰੀ ਕਰਾਊਗਾ ਐਮਐਲਏ ਕਰਾਊਗਾ ਉਹ ਭਿਜਾਰੇ ਗਈ ਵਾਰ ਫਾਜ ਜਾਂਦੇ ਨੇ ਕਰਕੇ ਆਪ ਇਹਨਾਂ ਤੇ ਗਲਤੀਆਂ ਕਰਾ ਲੈਂਦੇ ਨੇ ਫਿਰ ਫਾਦੇ ਨੇ ਇਹ ਉਹ ਭੱਜ ਜਾਂਦੇ ਨੇ ਇਹਨਾਂ ਨੂੰ ਕੀ ਲੋੜ ਕਰਨ ਦੀ ਇਹਨਾਂ ਨੂੰ ਤਾਂ ਉਲਟਾ ਕਰਾਇਆ ਜਾਂਦਾ ਹੈ ਨਾ ਤਾਂ ਸਾਰੀ ਕੁਰਾਫਾ ਸਿਆਸਤਾਨਾ ਚ ਹੈ